ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਇੱਕ ਤਾਜੀ ਸੂਈ ਵੈੜ ਸੇਲ ਲਈ ਲੈ ਕੇ ਆਏ ਆਂਗੇ। ਟੌਪ ਬਰੀਡ ਆ ਬਾਈ, ਤੇ ਆਜੋ ਆਪਾਂ ਕਰਦੇ ਆਂ ਬਾਈ ਨਾਲ ਗੱਲਬਾਤ। ਹਾਂਜੀ ਬਾਈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਲਜਿੰਦਰ ਵੀਰ।
ਹੋਰ ਠੀਕ ਹੋ ਬਾਈ?
ਹਾਂਜੀ ਹਾਂਜੀ ਵਧੀਆ ਵੀਰ।
ਹੋਰ ਠੀਕ ਹੋ ਬਾਈ?
ਹਾਂਜੀ ਹਾਂਜੀ ਵਧੀਆ ਵੀਰ।
ਨਾਮ ਤੇ ਬਾਈ ਆਪਣਾ ਐਡਰੈਸ ਬੋਲ ਦਿਓ।
ਨਾਮ ਬਾਜ ਸਿੱਧੂ, ਪਿੰਡ ਭਾਈਰੂਪਾ ਜੀ, ਤਹਿਸੀਲ ਰਾਮਪੁਰਾ ਫੂਲ, ਡਿਸਟ੍ਰਿਕਟ ਬਠਿੰਡਾ।
ਨੇੜੇ ਪਿੰਡ ਬਾਈ।
ਨੇੜੇ ਸਲਾਦਪੁਰਾ, ਇਧਰ ਗੁੰਮਟੀ ਛੰਨਾ ਜੀ, ਇਧਰ ਸਿਲਵਰਾ ਸਿਧਾਣਾ ਜੀ।
ਹੂੰ ਤੇ ਕੰਟੈਕਟ ਨੰਬਰ ਬੋਲ ਦਿਓ ਆਪਣਾ।
ਕੰਟੈਕਟ ਨੰਬਰ ਚੁਰਾਸੀ ਦੋ ਸਤੱਤਰ ਸੋਲਾਂ ਦੋ ਸਤੱਤਰ ਜੀ।
ਇਹ ਬਾਈ ਦਾ ਬਾਈ ਕੰਟੈਕਟ ਨੰਬਰ ਆ, ਬਾਕੀ ਜਰਾ ਸਕਰੀਨ ਤੇ ਨੋਟ ਕਰ ਲਓ। ਤੇ ਬਾਅਦ 'ਚ ਬਾਈ ਕਿਹੜਾ ਸੂਆ ਸੂਈ ਹੈ?
ਪਲੂਣ ਵੱਛੀ ਸੂਈ ਆ ਬਲਜਿੰਦਰ ਵੀਰ, ਦੋ ਦੰਦ ਆ ਗਈ, ਦਸ ਦਿਨ ਹੋਇਆ ਸੂਈ ਨੂੰ, ਮਗਰ ਮੇਲ ਆ ਵੀਰ,
ਹੂੰ ਠੀਕ ਆ। ਹੂੰ ਠੀਕ ਆ, ਬੱਚਾ ਆ ਗਿਆ ਮਗਰ ਮੇਲ ਕਾਫ ਬਾਈ, ਤੇ ਮੂੰਹੋਂ ਦੋ ਦੰਦ ਆ।
ਦੋ ਦੰਦ ਆ ਵੀਰੇ।
ਠੀਕ ਆ। ਕਿੰਨਾ ਬਾਈ?
ਵੱਡੇ ਕੱਦ ਕਾਠ ਵਾਲੀ ਹਾਈਟ ਦੇਖ ਲਓ ਵੀਰ ਮੇਰੇ, ਛੇ ਫੁੱਟ ਹਾਈਟ ਮੇਰੀ ਹੈਗੀ।
ਬਾਈ ਹਾਈਟ ਤਾਂ ਮੈਂ ਕਹਿਣਾ ਯਾਰ ਕਿਆ ਬਾਤ ਆ, ਸਹੀ ਗੱਲ ਆ। ਹਜੇ ਆ ਦੰਦਾਂ ਚ ਮੈਂ ਕਹਿਣਾ ਬਾਈ ਕੱਦ ਹੀ ਨਹੀਂ ਰੁਕਣਾ ਇਹਦਾ ਹਨਾ, ਕੱਦ ਕਿੱਥੇ ਨਾ ਕਿਤੇ ਜਾ ਕੇ ਖੜਨਾ ਕਰਮ ਵਾਲੀ।
ਹਾਂ, ਅਗਲੇ ਸੂਏ ਬਾਈ ਇਹ ਚੀਜ਼ ਬਣ ਜੂਗੀ।
ਹੂੰ ਸਹੀ ਗੱਲ ਆ। ਇੱਕ ਗੱਲ ਹੋਰ ਆ, ਹੂੰ ਸਹੀ ਗੱਲ ਆ।
ਫਿਟਿੰਗ ਵਾਲਾ ਆਰਡਰ ਆ, ਕੋਈ ਮਟੈਟਸ ਨਹੀਂ ਹੁੰਦੀ
ਨਾਲੇ ਗੱਲ ਹੋਰ ਆ, ਅੱਜ ਤੁਸੀਂ ਵੈੜ ਮੰਨ ਕੇ ਨਾਲ ਜਾਓ, ਇੱਕ ਬੱਸੀ ਮੰਨ ਕੇ ਲੈ ਜਾਓ, ਕਿਉਂਕਿ ਹੈ ਹੀ ਬੱਸੀ ਆ, ਦੋ ਦੰਦਾਂ ਮੂੰਹੋਂ।
ਬੱਚੀ। ਹਾਂ ਵੀਰੇ, ਬੱਚੀ ਜਮਾ।
ਤੇ ਕਿੰਨਾ ਦੁੱਧ ਹਾਜ਼ਰ ਆ ਬਾਈ ਬਾਜੇ ਥੱਲੇ?
ਦੁੱਧ ਵੀਰੇ ਚੋ ਕੇ ਲੈ ਜਾਓ ਘਰੇ ਆਪਣੇ, ਘਰ ਦੀ ਗਰੰਟੀ ਆ।
ਹੂੰ
ਚੌਦਾਂ ਲੀਟਰ ਦੁੱਧ ਇਸ ਟਾਈਮ ਤਿਆਰ ਆ, ਦੁੱਧ ਅਠਾਰਾਂ ਲੀਟਰ ਤੱਕ ਹੀ ਜਾਣਾ ਨੇ।
ਹੂੰ ਠੀਕ ਹੈ ਬਾਈ,
ਪਹਿਲੇ ਸੂਏ ਅਠਾਰਾਂ ਵੀਹ ਅਠਾਰਾਂ ਦੀ ਵੀਰੇ, ਕੋਈ ਆਪਾਂ ਐ ਨਹੀਂ ਕਹਿੰਦੇ ਵੀ ਹੁਣ ਅਠਾਰਾਂ ਦੇਈ ਜਾਂਦੀ ਹੈ, ਪੱਚੀ ਤੇ ਚੱਲ ਜੂ ਵੀਰੇ।
ਠੀਕ ਹੈ ਬਾਈ। ਭਾਵੇਂ ਕੋਈ ਦੋ ਟਾਈਮ ਚਵਾਈ ਕਰ ਲੇ।
ਹਾਂ, ਦੋ ਜਾਂ ਚਾਰ ਟਾਈਮ ਲੈ ਜਾਣ ਚੋ ਕੇ ਵੀਰੇ, ਘਰ ਦੀ ਆਪਣੀ ਫੁੱਲ ਗਰੰਟੀ ਆ ਵੀਰੇ।
ਠੀਕ ਹੈ ਬਾਈ। ਤੇ ਲੇਵਾ ਬਾਈ ਆਪਾਂ ਚੈੱਕ ਕਰਾਣੇ ਤੁਹਾਨੂੰ, ਫਿਕਸ ਹਵਾਨੇ ਚ ਆ ਗਈ ਕਰਮ ਵਾਲੀ, ਬਹੁਤ ਸੋਹਣਾ ਥਣ ਹੈਗਾ, ਥਣਾਂ ਦਾ ਸਾਈਜ਼ ਚੈੱਕ ਕਰ ਸਕਦੇ ਆ, ਇੱਕ ਨੰਬਰ ਥਣ। ਬਾਕੀ ਹਵਾਨਾ ਜਿਹੜਾ ਮੂਹਰ ਨੂੰ ਵੀ ਆ ਮਗਰ ਨੂੰ ਵੀ ਆ, ਟਾਇਟ ਲੇਵੇ ਦੀ ਆ ਗਈ। ਜਿਵੇਂ ਬਾਈ ਨੇ ਆਖਿਆ ਮਸਟੈਟਸ ਵਗੈਰਾ ਘੱਟ ਆਉਂਦੀ ਹੈ, ਕਿਉਂਕਿ ਫਿਕਸ ਆਰਡਰ ਦੀ ਆ ਗਈ ਕਿ ਨਹੀਂ।
ਹਾਂਜੀ ਹਾਂਜੀ ਵੀਰੇ ਬਲਜਿੰਦਰ ਵੀਰ।
ਹੂੰ ਲੈ ਲੇਵਾ ਚੈੱਕ ਕਰ ਸਕਦੇ ਆ ਬਾਈ, ਬਹੁਤ ਸੋਹਣਾ ਜਮਾ ਫਿਕਸ ਆ ਗਿਆ। ਖੋਲੀ ਬਾਈ ਤੋਰੀ ਇਹਨੂੰ ਮਾੜੀ ਜਿਹੀ ਖੋਲ ਦੇ। ਬਾਕੀ ਰੰਗ ਰੂਪ ਦੀ ਗੱਲ ਕਰੀਏ ਬਾਈ, ਰੰਗ ਰੂਪ ਬਹੁਤ ਆ, ਬੱਚੇ ਹੀ ਆ ਬਾਈ, ਦੋ ਦੰਦ ਆ ਗਿਆ ਮੂੰਹ, ਫੇਸ ਵਗੈਰਾ ਵੀ ਚੈੱਕ ਕਰਾਉਣਾ, ਬੋਦੀ ਬਾਦੀ ਨਾ ਫੁੱਲ ਕਮਾਲ ਦੀ ਆ, ਇੱਕ ਤਰ੍ਹਾਂ ਦੀ ਚੀਜ਼ ਆ ਕਿ ਨਹੀਂ ਬਾਈ।
ਹਾਂਜੀ ਹਾਂਜੀ ਬਲਜਿੰਦਰ ਵੀਰ, ਅਗਲੇ ਸੂਏ ਯਾਰ ਵੀਰ ਆਪਣੇ ਤੋਂ ਜਿਹੜੇ ਮੁੱਲ ਲੈ ਕੇ ਜਾਊਗਾ ਉਦੋਂ ਪੰਜ ਹਜ਼ਾਰ ਵੱਧ ਕੇ ਆਪਾਂ ਨੂੰ ਦੇ ਦੇ।
ਹੂੰ ਠੀਕ ਹੈ ਬਾਈ। ਤੇ ਬਾਕੀ ਰੰਗ ਰੂਪ ਦੇਖੋ ਯਾਰ, ਇਹ ਨਹੀਂ ਹੈਗਾ ਵੀ ਫਿੱਕੀ ਹੈ ਜਾਂ ਲਿੱਸੀ ਆ ਕਿ ਨਹੀਂ।
ਨਹੀਂ ਨਹੀਂ ਨਹੀਂ,
ਸਹੀ ਗੱਲ ਆ ਬਾਈ। ਕੱਦ ਕਾਠ ਬੇਲ ਬੂਲ ਲੰਮੀ ਲੰਮੀ ਨਾ ਕਰਮ ਵਾਲੀ ਫੁੱਲ ਆ ਗਈ, ਤੇ ਉਸ ਹਿਸਾਬ ਨਾਲ ਅੰਦਾਜ਼ਾ ਲਾ ਲਓ ਬੱਚਾ ਜਿਹੜਾ ਇਹਦੇ ਮਗਰ, ਬੱਚੇ ਵੀ ਖੈਰ ਬਹੁਤ ਚੰਗੇ ਪਾਉਂਦੀ ਆ ਹਨਾ।
ਹਾਂ ਬੱਚਾ ਵੀ ਚੰਗਾ ਪਾਇਆ ਆਪਾਂ, ਮੇਲ ਹੈਗਾ।
ਹੂੰ ਤੇ ਇਹਦਾ ਮੁੱਲ ਬਾਈ ਕੀ ਰਹੂਗਾ?
ਮੁੱਲ ਬਲਜਿੰਦਰ ਵੀਰ ਆਪਾਂ ਨੂੰ ਭਾਣ ਵਾਲਾ ਹੀ ਵੀ ਆ, ਜਾਇਜ਼ ਰੇਟ ਕਰਾਂਗੇ, ਲੈਣ ਦੇਣ ਹੀ ਕਰਾਂਗੇ।
ਹੂੰ ਠੀਕ ਠੀਕ ਹੈ ਬਾਈ,
ਅਠੱਤਰ ਹਜ਼ਾਰ ਰੁਪਏ ਦੀ ਵੱਛੀ ਦੇ ਦਿਆਂਗੇ ਵੀਰੇ।
ਠੀਕ ਹੈ ਬਾਈ,
ਹਾਂ, ਆਹ ਮੁੱਲ ਚ ਐਡੀ ਵੱਛੀ ਮਿਲਦੀ ਨਹੀਂ ਬਲਜਿੰਦਰ ਵੀਰ, ਤੁਸੀਂ ਵੀ ਕੰਮ ਕਰਦੇ ਹੋ ਨਾ, ਰੇਟ ਦੇਖ ਲਓ ਵੀਰੇ।
ਸਹੀ ਗੱਲ ਆ। ਤੇ ਲੇਵਾ ਦੇਖੋ ਬਾਈ, ਕੱਦ ਕਾਠ ਦੇ ਤਾਂ ਮੈਂ ਕਹਿਣਾ ਬਾਈ ਲੇਖਾ ਹੀ ਮੁੱਕਿਆ ਪਿਆ, ਕਿਉਂਕਿ ਐਡਾ ਕੱਦ ਕਾਠ ਆ।
ਹਾਂਜੀ ਹਾਂਜੀ ਬਲਜਿੰਦਰ।
ਤੇ ਮੁੱਲ ਵੀ ਬਾਈ ਨੇ ਜਮਾਂ ਬਾਈ ਖਿੱਚ ਕੇ ਜੀ ਕੀਤਾ ਮੁੱਲ ਬਾਈ, ਅੱਗੇ ਵੀ ਬਸ ਲੈਣ ਦੇਣੀ ਕਰਦਾ ਹੁੰਦਾ। ਅਠੱਤਰ ਹਜ਼ਾਰ ਰੁਪਏ ਦੀ ਬਾਈ ਕਹਿਣਾ ਅੱਜ ਆਪਾਂ ਦੇ ਦਿਆਂਗੇ। ਬਾਕੀ ਜਿਹੜਾ ਥਣ ਆ ਬਈ ਹੱਥੀਂ ਚੋਲੇ ਭਾਵੇਂ ਮਸ਼ੀਨ ਤੇ ਚੋਲੇ ਕਿ ਨਹੀਂ।
ਹਾਂ ਹਾਂ, ਥਣ ਬਹੁਤ ਸੋਹਣਾ ਲੱਗਿਆ, ਪੂਰੇ ਗੈਪ ਤੇ ਲੱਗਿਆ ਬਾਈ।
ਹੂੰ, ਸਹੀ ਗੱਲ ਹੈ। ਲੈ ਪੂਰੇ ਗੈਪ ਤੇ ਥਣ ਲੱਗਾ, ਬਹੁਤ ਸੋਹਣਾ। ਨਾੜਾਂ ਨੂੜਾਂ ਦੇ ਵਿੱਚ ਚੈੱਕ ਕਰ ਸਕਦਾ, ਬੜੀਆਂ ਚੰਗੀਆਂ ਨੇ। ਤੇ ਜੇ ਕਿਸੇ ਵੀ ਵੀਰ ਨੂੰ ਵੈੜ ਪਸੰਦ ਆਵੇ ਤਾਂ ਬਾਈ ਨਾਲ ਕੰਟੈਕਟ ਜ਼ਰੂਰ ਕਰਿਓ ਜੀ। ਵੀਡੀਓ ਨੂੰ ਵੇਖਣ ਲਈ ਧੰਨਵਾਦ।